ਸਟਾਰਟ ਹੋਇਆ ਸੀ।
ਸਟਾਰਟ ਨਹੀਂ ਹੋਇਆ, ਮੇਰੇ ਟੈਨਿਓਰ ਤੇ ਸੱਤਰ ਪਰਸੈਂਟ ਬਣ ਗਿਆ ਸੀ।
ਬਿਲਕੁਲ, ਤੁਹਾਡੇ ਟੈਨਿਓਰ ਸਟਾਰਟਅਪ ਹੋਇਆ ਨਾ।
ਨਹੀਂ, ਮੈਂ ਚਲੋ ਮੈਂ ਕਿਸੇ ਵੇਲੇ ਅਗੇਂਸਟ ਨਹੀਂ ਬੋਲਣਾ ਚਾਹੁੰਦਾ, ਛੱਡ ਦੋ ਗੱਲਾਂ। ਹੁਣ ਇਸ ਤਰ੍ਹਾਂ ਕਿ ਲੋਕਾਂ ਨੂੰ ਪ੍ਰੋਮਿਸ ਸੀ ਕਿ ਐਮਪੀ ਸਾਹਿਬ ਸਾਡੇ ਬਲੇਸਿੰਗਸ ਦੋ ਤੇ ਅਸੀਂ ਮਿਲ ਕੇ ਐਟਲੀਸਟ ਜਿਹੜੇ ਸੈਂਟਰਲ ਗਵਰਨਮੈਂਟ ਦੇ ਰਿਲੇਟਡ ਕੰਮ ਆ, ਉਹਨਾਂ ਨੂੰ ਅਸੀਂ ਐਕਸਪੀਡਾਈਟ ਕਰਾਈਏ। ਮੈਂ ਸਭ ਤੋਂ ਪਹਿਲੇ ਤੁਹਾਡਾ ਸ਼ੁਕਰੀਆ ਅਦਾ ਕਰਨਾ, ਤੁਹਾਡੇ ਭਰਾਵਾਂ ਦਾ, ਜਰਨਲਿਸਟ ਦਾ, ਜਿਹੜੇ ਤੁਸੀਂ ਆਏ ਅੱਜ ਔਰ ਟਾਈਮ ਕੱਢਿਆ ਲੋਕਾਂ ਨੂੰ ਦੱਸਣ ਵਾਸਤੇ। ਮੈਂ ਆਪਣੇ ਸਾਰੇ ਐਮਸੀ ਸਾਹਿਬਾਨ ਦਾ, ਮੇਰੀ ਟੀਮ ਜਿਹੜੀ ਆਈ, ਉਹਨਾਂ ਦਾ ਸ਼ੁਕਰੀਆ ਅਦਾ ਕਰਨਾ। ਰੇਲਵੇ ਆਫੀਸਰਸ ਵੀ ਇੱਥੇ ਨੇ, ਮਹਿਤਾ ਸਾਹਿਬ, ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਨਾ ਔਰ ਦੀਪਕ ਬਿਲਡਰਸ ਦੀ ਟੀਮ ਇੱਥੇ ਹੈ, ਮੈਂ ਨਰੇਸ਼ ਜੀ ਦਾ, ਉਹਨਾਂ ਦੀ ਪੂਰੀ ਟੀਮ ਦਾ ਸ਼ੁਕਰੀਆ ਅਦਾ ਕਰਨਾ ਔਰ ਜੋ ਵੀ ਪੀਡਬਲਯੂਡੀ ਦੇ ਆਫੀਸਰਸ ਇੱਥੇ ਕੰਮ ਕਰ ਰਹੇ ਨੇ, ਯੰਗ ਲੜਕੇ ਨੇ, ਉਹ ਵੀ ਖੜੇ ਹੋ ਕੇ ਕੰਮ ਕਰਾ ਰਹੇ ਨੇ, ਮੇਰੇ ਟਾਈਮ ਵੀ ਹੋਈ ਸੀ ਤੇ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਨਾ। ਹੁਣ ਅਸੀਂ ਅੱਜ ਇੱਥੇ ਇਸ ਜੰਕਸ਼ਨ ਪੁਆਇੰਟ ਤੇ ਆ ਔਰ ਇਹ ਆਲਮੋਸਟ ਤੁਸੀਂ ਦੇਖਿਆ ਹੈ, ਉਹ ਕੰਪਲੀਟ ਹੋ ਰਿਹਾ। ਤੁਸੀਂ ਜੇ ਕਵਰ ਕਰੋਗੇ ਤੇ ਜਦੋਂ ਮੈਂ ਐਨਐਚਏਆਈ ਕੋਲੋਂ ਪਰਮਿਸ਼ਨ ਲਈ ਸੀ, ਇੱਕੋ ਕੰਡੀਸ਼ਨ 'ਚ ਉਹਨਾਂ ਨੇ ਲਈ ਸੀ ਕਿਉਂਕਿ ਸੇਫਟੀ ਮੈਜਰ ਵੀ ਦੇਖਣੇ ਹੁੰਦੇ। ਪਹਿਲੇ ਤੇ ਮੈਂ ਡਿਫੈਂਸ ਦਾ ਤੇ ਨੈਸ਼ਨਲ ਹਾਈਵੇ ਅਥਾਰਟੀ ਦਾ thanks ਕਰਨਾ, ਪਹਿਲੇ ਵੀ ਕਰਦਾ ਰਿਹਾ ਕਿ ਮੇਰੇ ਖਿਆਲ ਬੜਾ ਰੇਅਰਲੀ ਉਹ ਆਪਣੇ ਹਾਈਵੇ ਦੇ ਨਾਲ ਸਟੇਟ ਹਾਈਵੇ ਨੂੰ ਕਨੈਕਟ ਕਰਨ ਦੀ ਪਰਮਿਸ਼ਨ ਦਿੰਦੇ ਨੇ ਤੇ ਸਾਨੂੰ ਉਹਨਾਂ ਨੇ ਦਿੱਤੀ, ਲੋਕਾਂ ਦੀ ਦੁੱਖ ਸਮਝਦੇ। ਔਰ ਮੈਂ ਦੋ ਹਜ਼ਾਰ ਉੱਨੀ ਵਿੱਚ ਹੀ ਇਹ ਪਰਮਿਸ਼ਨ ਲੈ ਆਇਆ ਸੀ, ਇਹ ਨਵੀਂ ਪਰਮਿਸ਼ਨ ਨਹੀਂ ਹੈਗੀ। ਉਹਦੇ ਵਿੱਚ ਸਾਡੀ ਇਹ ਸੀ ਕਿ ਉੱਥੋਂ ਜਦੋਂ ਸ- ਗੱਡੀ ਪਿੱਛੋਂ ਆਂਦੀ ਹੈ ਤੇ ਉਹਦੇ ਵਿੱਚ ਅਸੀਂ ਇਹ ਪਾਥਵੇ ਬਣਾ ਰਹੇ ਹਾਂ, ਪਿੱਛੋਂ ਗੱਡੀ ਚੱਲੇਗੀ, ਆ ਕੇ ਇੱਥੇ ਐਂਟਰ ਕਰ ਜਾਏਗੀ ਔਰ ਜਿਨ੍ਹਾਂ ਨੇ ਉਧਰੋਂ ਆਣਾ ਇੱਧਰ ਐਂਟਰ ਕਰਕੇ ਥੱਲੇ ਉਤਰ ਜਾਣਗੇ। ਇੱਧਰੋਂ ਕਿਸੇ ਨੇ ਜੇ ਤੇ ਚੱਕੀ ਵਾਲੀ ਜਾਣਾ ਹੈ, ਉਹ ਇੱਥੋਂ ਕਲਾਈਮ ਕਰਨਗੇ ਤੇ ਲੈਫਟ ਲੈ ਕੇ ਥੋੜੀ ਸਰਵਿਸ ਲੇਨ ਫੜਨਗੇ ਤੇ ਫਿਰ ਅੱਗੇ ਚੱਲ ਜਾਣਗੇ, ਮਗਰ ਜਿਨ੍ਹਾਂ ਨੇ ਵਾਪਸ ਜਾਣਾ ਹੈ, ਉਹ ਅੱਗੇ ਜਿਹੜਾ ਯੂ ਟਰਨ ਹੈਗਾ ਹੈ ਫਲਾਈਓਵਰ ਦਾ, ਉੱਥੋਂ ਲੈ ਕੇ ਚਲੇ ਜਾਣਗੇ। ਇਹਦੇ ਪਿੱਛੇ ਦੇ ਤੁਸੀਂ ਦੇਖੋ, ਮੈਂ ਆਈ ਜਾਓ ਦਿਖਾਈ ਦਿੰਦੇ ਆ। ਇੱਕ ਮਿੰਟ ਥੋੜਾ ਸਾਈਡ ਤੇ ਹੋਣਾ।
ਉਹ ਜਿਹੜਾ ਫਲਾਈਓਵਰ ਆਲਰੇਡੀ ਤੁਸੀਂ ਦੇਖਿਆ, ਉੱਥੇ ਗਾਰਡਰ ਪੈ ਗਏ ਦੇ ਨੇ। ਉਹ ਜਿਹੜੇ ਥੱਲੜੇ ਗਾਰਡਰ ਵੀ ਬਣ ਗਏ ਦੇ ਨੇ, ਉਹ ਸਿਰਫ ਪਲੇਸ ਕਰਨੇ ਨੇ। ਇਹਦੇ ਵਿੱਚ ਜਿਹੜਾ ਡਿਫਿਕਲਟ ਕੰਮ ਸੀ, ਉਹ ਸੀ ਆ ਜਿਹੜਾ ਵਿੱਚ ਰੇਲਵੇ ਲਾਈਨ ਦੇ ਉੱਪਰ ਕਰਨਾ, ਉਹ ਇਹ ਪੇਰ ਹੈ। ਇੱਕ ਵਾਰੀ ਦਿਖਾ ਦਿਓ ਤੁਸੀਂ। ਤੇ ਮੈਂ ਲੋਕਾਂ ਨੂੰ ਬਸ ਇਹੀ ਕਹਿਣਾ ਚਾਹੁੰਦਾ ਕਿ ਤੁਹਾਨੂੰ ਪ੍ਰੋਮਿਸ ਕੀਤਾ ਸੀ ਮੈਂ ਐਮਪੀ ਦੇ ਇਲੈਕਸ਼ਨ ਤੋਂ ਬਾਅਦ, ਅਸੀਂ ਪਿੱਛੇ ਪਏ ਦੇ ਹਾਂ ਔਰ ਮੈਨੂੰ ਲੱਗਦਾ ਕੋਸ਼ਿਸ਼ ਕਰਾਂਗੇ ਕਿ ਅਸੀਂ ਚਾਰ ਪੰਜ ਮਹੀਨੇ ਦੇ ਅੰਦਰ ਅੰਦਰ ਇਹ ਵਾਲਾ ਕੰਮ ਜਲਦੀ ਕਰਾਈਏ। ਔਰ ਰੇਲਵੇ ਡਿਪਾਰਟਮੈਂਟ ਦਾ ਵੀ thanks ਕਰਨਾ, ਪੂਰਾ ਕੋਆਪਰੇਟ ਕਰ ਰਹੇ ਨੇ। ਜਿੱਥੇ ਸਾਨੂੰ ਇੱਥੇ ਬੰਦ ਕਰਨ ਦੀ ਪਰਮਿਸ਼ਨ ਚਾਹੀਦੀ ਹੈ, ਉਹ ਵੀ ਉਹ ਸਾਨੂੰ ਦੇ ਰਹੇ ਨੇ, ਮਗਰ ਇੰਨਾ ਕਿ ਬੜਾ ਪ੍ਰੀਸਾਈਜ਼ ਕੰਮ ਹੈ ਔਰ ਉਹ ਮੈਨੂੰ ਯਕੀਨ ਹੈ ਕਿ ਇਹ ਕੰਪਨੀ ਬੜੀ ਅੱਛੀ ਹੈ ਔਰ ਦੀਪਕ ਬਿਲਡਰ, ਉਹਨਾਂ ਦੀ ਟੀਮ ਔਰ ਪੀਡਬਲਯੂਡੀ ਦੇ ਆਫੀਸਰ ਮਿਲ ਕੇ ਇਹ ਕੰਮ ਕਰਾ ਦੇਣਗੇ।
ਕਾਂਗਰਸ ਸਰਕਾਰ ਦੇ ਟਾਈਮ ਤੇ ਸਰ ਇਹ ਬ੍ਰਿਜ ਦਾ ਕੰਮ ਸਟਾਰਟ ਹੋਇਆ ਸੀ, ਉਸ ਟਾਈਮ ਤੇ ਸੱਤਰ ਪਰਸੈਂਟ ਕੰਮ ਹੋ ਗਿਆ। ਤਿੰਨ ਸਾਲ ਬੀਤਣ ਦੇ ਬਾਵਜੂਦ ਵੀ ਕੰਮ ਕੰਪਲੀਟ ਨਹੀਂ ਹੋ ਪਾਇਆ।
ਮੈਨੂੰ ਲੱਗਦਾ ਕਿ ਇਹਨਾਂ ਨੇ ਫੋਕਸ ਹੀ ਨਹੀਂ ਸੀ ਔਰ ਜਾਂ ਅਹ, ਦੇਖੋ, ਇਸ ਤਰ੍ਹਾਂ ਸਪੋਰਟ, ਮੈਂ ਕੰਪਨੀ ਦੀ ਗਲਤੀ ਨਹੀਂ ਕਹਿੰਦਾ ਜੀ, ਕਿਉਂਕਿ ਮੇਰੇ ਟਾਈਮ ਵੀ ਤੇ ਕੰਪਨੀ ਨੇ ਕੰਮ ਕੀਤਾ। ਤੁਸੀਂ ਤਲਵਾੜਾ ਜੱਟਾਂ ਪੁਲ ਦੇਖੋ, ਰਿਕਾਰਡ ਟਾਈਮ 'ਚ ਸੇਮ ਟੀਮ ਨੇ ਤੀਹ ਕਰੋੜ ਦਾ ਕੰਮ ਖ- ਖਤਮ ਕਰਕੇ ਪਰਾਂ ਮਾਰਿਆ ਜੀ। ਔਰ ਮੈਂ ਬੜਾ ਕਲੀਅਰ ਹਾਂ ਕਿ ਨਾ ਅਫਸਰਾਂ ਵੱਲੋਂ ਕੋਈ ਪ੍ਰੋਬਲਮ ਆਈ ਹੈ ਔਰ ਨਾ ਕੰਪਨੀ ਵੱਲੋਂ ਪ੍ਰੋਬਲਮ ਆਈ ਹੈ। ਕੋਆਰਡੀਨੇਸ਼ਨ ਦਾ ਜ਼ਰੂਰ ਇਸ਼ੂ ਆਇਆ ਜਾਂ ਸਮਝ ਨਹੀਂ ਪਾਏ ਜਾਂ ਕੋਈ ਕਾਰਨ ਹੋਏਗਾ, ਮਗਰ ਜਿੱਥੇ ਇੱਕ ਅਪਰੂਵਲ ਸੀ, ਮੈਨੂੰ ਜੋ ਪਤਾ ਚੱਲਿਆ, ਇੱਕ ਛੋਟਾ ਜਿਹਾ ਅਪਰੂਵਲ ਸੀ ਜਿਹੜਾ ਮੇਰੇ ਟਾਈਮ ਚਾਰ ਦਿਨ ਜਾਂ ਮੈਕਸਿਮਮ ਪੰਜ ਦਿਨ ਚ ਆਉਂਦਾ ਸੀ। ਉਸ ਕੱਲੇ ਅਪਰੂਵਲ ਨੂੰ ਲਿਆਉਣ ਵਾਸਤੇ ਇਹਨਾਂ ਨੇ ਇੱਕ ਸਾਲ ਲਗਾ ਦਿੱਤਾ। ਜੇ ਛੋਟੀ ਛੋਟੀ ਚੀਜ਼ ਨੂੰ ਸਾਲ ਸਾਲ ਲਗਾਓਗੇ ਤੇ ਰੇਟ ਵੱਧਦੇ ਆ ਜੀ। ਜਦੋਂ ਰੇਟ ਵੱਧਦੇ ਆ ਤੇ ਫਿਰ ਠੇਕੇਦਾਰ ਨੂੰ ਨੁਕਸਾਨ ਹੁੰਦਾ ਹੈ, ਫਿਰ ਉਹਦਾ ਰਿਵਾਈਜ਼ ਐਡਮਿਨਿਸਟ੍ਰੇਟਿਵ ਅਪਰੂਵਲ ਹੁੰਦਾ। ਤੇ ਮੈਨੂੰ ਲੱਗਦਾ ਨੈਗਲੀਜੈਂਸ ਰਹੀ ਹੈ, ਮਗਰ ਹੁਣ ਮੈਂ ਨਹੀਂ ਜਾਣਾ ਚਾਹੁੰਦਾ ਸੀ ਅੱਗੇ ਲੱਗ ਕੇ। ਇਹ ਪੰਜ ਮਹੀਨੇ ਚ ਕੰਮ ਖਤਮ ਕਰਾਂਗੇ ਤਾਂ ਕਿ ਸਾਡੇ ਇਲਾਕੇ ਦੀ ਗਰੋਥ ਹੋਏ। ਔਰ ਮੇਰਾ ਸਾਡੇ ਸ਼ਹਿਰ ਦਾ ਡ੍ਰੀਮ ਪ੍ਰੋਜੈਕਟ ਹੈ ਔਰ ਮੈਨੂੰ ਲੱਗਦਾ ਇਸੀ ਸਾਲ ਹੀ ਅਸੀਂ ਚਾਰ ਪੰਜ ਮਹੀਨੇ ਚ ਇਹਨੂੰ ਚਾਲੂ ਕਰਾਂਗੇ। ਇੱਥੇ ਫਿਰ ਮੈਂ ਇੱਕ ਗੱਲ ਕਰ ਰਿਹਾ, ਜਿੰਨੀ ਵੀ ਮੇਰਾ ਇੱਕ ਪ੍ਰੋਮਿਸ ਸੀ ਕਿ ਮੈਂ ਕਿਸੇ ਵੀ ਦੁਕਾਨ ਨੂੰ ਡਿਸਪਲੇਸ ਨਹੀਂ ਕਰਾਂਗਾ ਔਰ ਮੈਂ ਦੁਕਾਨ ਵਾਲਿਆਂ ਨੂੰ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ, ਇੱਥੇ ਅਸੀਂ ਸੋਲੂਸ਼ਨ ਕੱਢਾਂਗੇ। ਇਹ ਫਲਾਈਓਵਰ ਜਿਹੜਾ ਹੈ, ਕੋਈ ਅੰਡਰਪਾਸ ਉੱਥੇ ਨਹੀਂ ਬਣੇਗਾ, ਉਹਦਾ ਵੀ ਅਸੀਂ ਸੋਲੂਸ਼ਨ ਕੱਢੇਗਾ। ਮੈਂ ਐਮਪੀ ਸਾਹਿਬ ਨੂੰ ਵੀ ਸਮਝਾਤੇ ਦਾ, ਮੈਂ ਅਫਸਰਾਂ ਨੂੰ ਵੀ ਸਮਝਾ ਦਾਂਗਾ ਕਿ ਉਹਨੂੰ ਕਿਸ ਤਰੀਕੇ ਨਾਲ ਅਸੀਂ ਗੇਟ ਬੰਦ ਕਰਾਂਗੇ, ਉਹਨੂੰ ਉੱਪਰੋਂ ਅਸੀਂ ਲੈ ਕੇ ਚਲੇ ਜਾਵਾਂਗੇ। ਤੇ ਮੈਂ ਦੁਕਾਨਦਾਰ ਨੂੰ ਕਹਿਣਾ ਕਿ ਬਿਲਕੁਲ ਚਿੰਤਾ ਨਾ ਕਰਨਾ, ਪਰੇਸ਼ਾਨ ਨਾ ਹੋਣਾ, ਕਿਸੇ ਦੀ ਦੁਕਾਨ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਕਿਸੇ ਦੀ ਕੋਈ ਬਿਜ਼ਨਸ ਨੂੰ ਪ੍ਰੋਬਲਮ ਨਹੀਂ ਆਏਗੀ। ਤੇ ਮੇਰੇ ਬਾਅਦ ਚ ਜਿਹੜੇ ਤਿੰਨ ਚਾਰ ਦੁਕਾਨ ਵਾਲਿਆਂ ਨੂੰ ਪ੍ਰੋਬਲਮ ਆਈ ਹੈ, ਸਾਡੀ ਸਰਕਾਰ ਆਏਗੀ, ਅਸੀਂ ਉਹਨਾਂ ਨੂੰ ਪੂਰਾ ਕੰਪਨਸੇਟ ਕਰਾ ਕੇ ਉਹਨਾਂ ਦੀ ਦੁਕਾਨਾਂ ਬਣਾ ਕੇ ਦੇਵਾਂਗੇ।